ਜਿਵੇਂ ਤੁਹਾਡੇ ਦੋ ਅਹ, ਛੱਡ ਕੇ ਗਏ ਨੇ ਮੈਂਬਰ, ਤੇ ਉਹਨਾਂ ਦਾ ਕਹਿਣਾ ਕਿ aam aadmi party ਵੱਲੋਂ ਤਾਂ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ, ਕਿ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਉਹਨਾਂ ਨੂੰ ਜਿਹੜੀਆਂ ਚਾਰ ਵੋਟਾਂ ਪਈਆਂ ਨਾ, ਉਹ aam aadmi party ਦੇ ਨਾਂ ਤੋਂ ਪਈਆਂ।
ਹੂੰ ਹੂੰ
ਜੇ ਉਹ ਅੱਜ ਇਹਨਾਂ ਅਹੁਦਿਆਂ ਉੱਤੇ ਬੈਠੇ ਆ ਨਾ ਜਿਸ ਤਰੀਕੇ, ਤੇ ਉਹ aam aadmi party ਕਰਕੇ ਪਈਆਂ ਨੇ। ਸੋ ਉਹਨਾਂ ਤੋਂ ਸਰਟੀਫਿਕੇਟ ਅਸੀਂ ਸਾਨੂੰ ਨਹੀਂ ਚਾਹੀਦਾ। ਬਹੁਤ ਵਧੀਆ ਹੁੰਗਾਰਾ ਜੀ। ਅੰਦਰ ਤੁਸੀਂ ਦੇਖਿਆ ਵੀ ਜਿਸ ਤਰੀਕੇ ਵਲੰਟੀਅਰਸ ਦਾ, ਹਾਲੇ ਇਹ ਕੋਈ ਲੋਕਾਂ ਦਾ ਇਕੱਠ ਨਹੀਂ ਸੀ, ਵਲੰਟੀਅਰਸ ਦਾ ਇਕੱਠ ਸੀ। ਕਿਸ ਤਰੀਕੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਜਿਹੜੀ ਸਪੋਰਟ, ਜੋਸ਼ ਦਿਖਾਇਆ ਤੇ ਮੁੱਖ ਮੰਤਰੀ ਸਾਹਿਬ ਇਮੋਸ਼ਨਲ ਹੋ ਗਏ ਸੀ ਇੰਨੀ ਜ਼ਿਆਦਾ ਪਿਆਰ ਦੇਖ ਕੇ, ਫੁੱਲਾਂ ਦੀ ਵਰਖਾ, ਜਿਸ ਤਰੀਕੇ ਨਾਅਰੇਬਾਜ਼ੀ ਹੋਈ ਹੈ ਉਹਨਾਂ ਦੇ ਹੌਸਲਾ ਵਧਾਉਣ ਲਈ, ਸ਼ਾਨਦਾਰ ਜਿਹੜਾ ਰਿਸਪੌਂਸ ਹੈ ਤੇ ਸਾਡਾ ਪੂਰਾ ਸੰਗਠਨ ਇਕਜੁੱਟ ਹੈ ਤੇ ਲੋਕ ਨਾਲ ਨੇ, ਲੋਕ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਬਹੁਤ।
ਜੀ। ਜਲੰਧਰ ਹੀ ਪਹੁੰਚੇ ਹੋ, ਜਲੰਧਰ ਦੀ ਸੀਟ ਨੂੰ ਲੈ ਕੇ ਕਾਫੀ ਜ਼ਿਆਦਾ ਖਿੱਚੋਤਾਣ ਚੱਲਦੀ ਪਈ ਹੈ। ਜਿਵੇਂ ਸੁਸ਼ੀਲ ਅ, ਕੁਮਾਰ ਰਿੰਕੂ ਨੂੰ ਟਿਕਟ ਦਿੱਤੀ ਗਈ ਸੀ, ਬਟ ਉਹ ਭਾਜਪਾ 'ਚ ਚਲੇ ਗਏ ਨੇ। ਲੱਗਦਾ ਵੀ ਖਾਸ ਕੋਈ ਅਸਰ ਪਏਗਾ ਇਹਦਾ ਲੋਕ ਸਭਾ ਚੋਣਾਂ?
ਨਹੀਂ, ਕੋਈ ਅਸਰ ਕੋਈ ਅਸਰ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ?
ਜਿਹੜੇ ਚੰਗੇ ਲੋਕ ਕਦੀ ਵੀ ਚੰਗੀਆਂ ਪਾਰਟੀਆਂ ਨੂੰ ਛੱਡ ਕੇ ਜਾਂਦੇ ਨਹੀਂ ਹੁੰਦੇ ਤੇ ਅੰਦਰ ਹਲਕਾਪਣ ਹੋਵੇ, ਖਾਲੀਪਣ ਹੋਵੇ, ਉਹ ਵੀ ਨਿਕਲਦੇ ਹੁੰਦੇ।
ਹੂੰ
ਚੰਗੀ ਗੱਲ ਹੈ, ਸਾਡੇ ਨੌਜਵਾਨਾਂ ਨੂੰ ਮੌਕਾ ਮਿਲੇ।
ਲੋਕ ਸਭਾ ਚੋਣਾਂ ਜਿਹੜੀਆਂ ਨੇ ਕਿਸ ਏਜੰਡੇ ਤੋਂ ਉੱਤੇ aam aadmi party ਵੱਲੋਂ ਲੜੀਆਂ ਜਾ ਰਹੀਆਂ?
ਵਿਕਾਸ ਦੇ ਏਜੰਡੇ ਤੇ, ਕੰਮ ਦੇ ਏਜੰਡੇ ਤੇ।
ਬਟ ਜੇਕਰ ਅਸੀਂ ਗੱਲ ਕਰੀਏ ਮੈਮ, ਜਿਵੇਂ ਤੁਹਾਡੇ ਦੋ ਅਹ, ਛੱਡ ਕੇ ਗਏ ਨੇ ਮੈਂਬਰ, ਤੇ ਉਹਨਾਂ ਦਾ ਕਹਿਣਾ ਕਿ aam aadmi party ਵੱਲੋਂ ਤਾਂ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ, ਕਿ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਲੋਕਾਂ ਉਹਨਾਂ ਨੂੰ ਜਿਹੜੀਆਂ ਚਾਰ ਵੋਟਾਂ ਪਈਆਂ ਨਾ, ਉਹ aam aadmi party ਦੇ ਨਾਂ ਤੋਂ ਪਈਆਂ।
ਹੂੰ ਹੂੰ
ਜੇ ਉਹ ਅੱਜ ਇਹਨਾਂ ਅਹੁਦਿਆਂ ਉੱਤੇ ਬੈਠੇ ਆ ਨਾ ਜਿਸ ਤਰੀਕੇ, ਤੇ ਉਹ aam aadmi party ਕਰਕੇ ਪਈਆਂ ਨੇ। ਸੋ ਉਹਨਾਂ ਤੋਂ ਸਰਟੀਫਿਕੇਟ ਅਸੀਂ ਸਾਨੂੰ ਨਹੀਂ ਚਾਹੀਦਾ।
ਹੂੰ
ਬਹੁਤ ਵਧੀਆ ਹੁੰਗਾਰਾ ਜੀ। ਅੰਦਰ ਤੁਸੀਂ ਦੇਖਿਆ ਵੀ ਜਿਸ ਤਰੀਕੇ ਵਲੰਟੀਅਰਸ ਦਾ, ਹਾਲੇ ਇਹ ਕੋਈ ਲੋਕਾਂ ਦਾ ਇਕੱਠ ਨਹੀਂ ਸੀ, ਵਲੰਟੀਅਰਸ ਦਾ ਇਕੱਠ ਸੀ। ਕਿਸ ਤਰੀਕੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਜਿਹੜੀ ਸਪੋਰਟ, ਜੋਸ਼ ਦਿਖਾਇਆ ਤੇ ਮੁੱਖ ਮੰਤਰੀ ਸਾਹਿਬ ਇਮੋਸ਼ਨਲ ਹੋ ਗਏ ਸੀ ਇੰਨੀ ਜ਼ਿਆਦਾ ਪਿਆਰ ਦੇਖ ਕੇ, ਫੁੱਲਾਂ ਦੀ ਵਰਖਾ, ਜਿਸ ਤਰੀਕੇ ਨਾਅਰੇਬਾਜ਼ੀ ਹੋਈ ਹੈ ਉਹਨਾਂ ਦੇ ਹੌਸਲਾ ਵਧਾਉਣ ਲਈ, ਸ਼ਾਨਦਾਰ ਜਿਹੜਾ ਰਿਸਪੌਂਸ ਹੈ ਤੇ ਸਾਡਾ ਪੂਰਾ ਸੰਗਠਨ ਇਕਜੁੱਟ ਹੈ ਤੇ ਲੋਕ ਨਾਲ ਨੇ, ਲੋਕ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਬਹੁਤ।
ਜੀ। ਜਲੰਧਰ ਹੀ ਪਹੁੰਚੇ ਹੋ, ਜਲੰਧਰ ਦੀ ਸੀਟ ਨੂੰ ਲੈ ਕੇ ਕਾਫੀ ਜ਼ਿਆਦਾ ਖਿੱਚੋਤਾਣ ਚੱਲਦੀ ਪਈ ਹੈ। ਜਿਵੇਂ ਸੁਸ਼ੀਲ ਅ, ਕੁਮਾਰ ਰਿੰਕੂ ਨੂੰ ਟਿਕਟ ਦਿੱਤੀ ਗਈ ਸੀ, ਬਟ ਉਹ ਭਾਜਪਾ 'ਚ ਚਲੇ ਗਏ ਨੇ। ਲੱਗਦਾ ਵੀ ਖਾਸ ਕੋਈ ਅਸਰ ਪਏਗਾ ਇਹਦਾ ਲੋਕ ਸਭਾ ਚੋਣਾਂ?
ਨਹੀਂ, ਕੋਈ ਅਸਰ ਕੋਈ ਅਸਰ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ?
ਜਿਹੜੇ ਚੰਗੇ ਲੋਕ ਕਦੀ ਵੀ ਚੰਗੀਆਂ ਪਾਰਟੀਆਂ ਨੂੰ ਛੱਡ ਕੇ ਜਾਂਦੇ ਨਹੀਂ ਹੁੰਦੇ ਤੇ ਅੰਦਰ ਹਲਕਾਪਣ ਹੋਵੇ, ਖਾਲੀਪਣ ਹੋਵੇ, ਉਹ ਵੀ ਨਿਕਲਦੇ ਹੁੰਦੇ।
ਹੂੰ
ਚੰਗੀ ਗੱਲ ਹੈ, ਸਾਡੇ ਨੌਜਵਾਨਾਂ ਨੂੰ ਮੌਕਾ ਮਿਲੇ।
ਲੋਕ ਸਭਾ ਚੋਣਾਂ ਜਿਹੜੀਆਂ ਨੇ ਕਿਸ ਏਜੰਡੇ ਤੋਂ ਉੱਤੇ aam aadmi party ਵੱਲੋਂ ਲੜੀਆਂ ਜਾ ਰਹੀਆਂ?
ਵਿਕਾਸ ਦੇ ਏਜੰਡੇ ਤੇ, ਕੰਮ ਦੇ ਏਜੰਡੇ ਤੇ।
ਬਟ ਜੇਕਰ ਅਸੀਂ ਗੱਲ ਕਰੀਏ ਮੈਮ, ਜਿਵੇਂ ਤੁਹਾਡੇ ਦੋ ਅਹ, ਛੱਡ ਕੇ ਗਏ ਨੇ ਮੈਂਬਰ, ਤੇ ਉਹਨਾਂ ਦਾ ਕਹਿਣਾ ਕਿ aam aadmi party ਵੱਲੋਂ ਤਾਂ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ, ਕਿ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਲੋਕਾਂ ਉਹਨਾਂ ਨੂੰ ਜਿਹੜੀਆਂ ਚਾਰ ਵੋਟਾਂ ਪਈਆਂ ਨਾ, ਉਹ aam aadmi party ਦੇ ਨਾਂ ਤੋਂ ਪਈਆਂ।
ਹੂੰ ਹੂੰ।
ਜੇ ਉਹ ਅੱਜ ਇਹਨਾਂ ਅਹੁਦਿਆਂ ਉੱਤੇ ਬੈਠੇ ਆ ਨਾ ਜਿਸ ਤਰੀਕੇ, ਤੇ ਉਹ aam aadmi party ਕਰਕੇ ਪਈਆਂ ਨੇ। ਸੋ ਉਹਨਾਂ ਤੋਂ ਸਰਟੀਫਿਕੇਟ ਅਸੀਂ ਸਾਨੂੰ ਨਹੀਂ ਚਾਹੀਦਾ।